ਵਿਹੜਾ ਮਸਤਾਂ ਦੇ ਵਿੱਚ ਤੁਹਾਡਾ ਸਵਾਗਤ ਹੈ ਵੀਰੇ। ਮੈਂ ਆਪਣਾ ਤੁਹਾਡਾ HARDEEP SHAH। ਹੋਰ ਕੀ ਹਾਲ ਚਾਲ ਨੇ? ਕੀ ਕਹਿੰਦੀ ਹੈ ਦੁਨੀਆਦਾਰੀ? ਐਂ ਨਿਕਲ ਜਾਂਦਾ ਸਾਰਾ ਟਾਈਮ, ਟਾਈਮ, ਟਾਈਮ। ਲੋ ਜੀ, ਤੁਹਾਨੂੰ ਕੋਇਲ ਸੁਣਾਈਏ, ਕੋਇਲ। ਕੋਇਲ ਕੂਕੇ ਕੂ ਕੂ, ਕੂ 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 ਕੂ। ਰਾਮ ਰਾਮ ਕਰਦਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਦਾ ਸਭ ਜਗ ਫਿਰੇ, ਏ ਰਾਮ ਪਾਇਆ। ਓ ਰਾਮ ਰਾਮ ਕਰਦਾ ਓ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਮਾਂ ਸ਼ਾਰਦੇ ਵੀਣਾ ਕੀ ਐਸੀ ਤਾਨ ਸੁਣਾ। ਸੁਰ ਤਾਲ ਕਾ ਗਿਆਨ ਦੇ, ਐਸੀ ਗੰਗਾ ਬਹਾ। ਰਾਮ, ਰਾਮ, ਰਾਮ। ਹੋਰ ਕੀ ਹਾਲ ਚਾਲ ਨੇ ਭਰਾਵਾਂ ਦੇ ਵੀਰੇ? ਜੇ ਕੋਈ ਲਾਈਵ ਦੇ ਵਿੱਚ ਦੇਖ ਰਿਹਾ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ ਵੀਰੇ, ਤਾਂ ਕਿ ਗੱਲਬਾਤ ਕਰ ਸਕੀਏ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਹੇ ਨਾਨਕ। ਹੋਰ ਜੀ ਮਹਾਰਾਜ, ਕੀ ਹਾਲ ਚਾਲ ਨੇ? ਜੇ ਕੋਈ ਆਪਣਾ ਭਰਾ ਲਾਈਵ ਦੇਖ ਰਿਹਾ ਤਾਂ ਵੀਰੇ ਕਮੈਂਟ ਜ਼ਰੂਰ ਕਰਿਓ। ਓ ਵਾਹਿਗੁਰੂ, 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 ਵਾਹਿਗੁਰੂ। ਰਾਮ। ਕੋਈ ਚੈਟ ਦੇ ਵਿੱਚ ਆਇਆ ਨਹੀਂ, ਹਜੇ ਤੱਕ ਆਇਆ ਨਹੀਂ, ਕੋਈ ਨਹੀਂ ਆਇਆ, ਨਾ ਕਿਸੇ ਨੇ ਲਾਈਕ ਕੀਤਾ, ਲਾਈਕ ਕੀਤਾ। ਆ ਕਰ ਦਿਆ ਕਰੋ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਉਹ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲੇ। ਇਸ਼ਕ ਬੱਲੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ। ਓ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਓ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਓ ਨੱਚਣਾ ਪੈਂਦਾ ਏ, ਨੱਚਣਾ ਪੈਂਦਾ ਏ। ਯਾਰ ਦੀ ਖਾਤਰ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਹੋਰ ਭਰਾ, ਮੇਰਾ ਵੀਰ ਜੇ ਕੋਈ ਲਾਈਵ ਤੇ ਦੇਖ ਰਿਹਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ, ਕਮੈਂਟ ਸ਼ੇਅਰ ਕਰ ਦਿਆ ਕਰੋ, ਕਿਉਂਕਿ ਭਰਾਵਾ ਕਮੈਂਟ ਤੋਂ ਬਿਨਾਂ ਗੱਲ ਨਹੀਂ ਆਉਂਦੀ। ਵੈਸੇ ਕੀ ਗੱਲ ਕਰੀਏ, ਵੈਸੇ ਕੋਈ ਗੱਲ ਨਹੀਂ। ਕੋਈ ਅੰਬਰੋਂ ਜਵਾਬ ਲੈ ਕੇ ਆਇਆ, ਕੋਈ ਅੰਬਰੋਂ ਜਵਾਬ ਲੈ ਕੇ ਆਇਆ, ਸਾਰੇ ਹੀ ਸਵਾਲ ਮੁੱਕ ਗਏ। ਕੋਈ ਅੰਬਰੋਂ ਜਵਾਬ ਲੈ ਕੇ ਆਇਆ।
ਚਲੋ ਠੀਕ ਹੈ ਡੀਅਰ, ਓਕੇ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਖੁਸ਼ ਰਹੋ, ਮਿਲ ਕੇ ਰਹੋ, ਮਾਲਕ ਦੇ ਲੜ ਲੱਗੇ ਰਹੋ। ਜਿਹੜਾ ਨਾਮ ਜਪਣਾ, ਨਾਮ ਜਪ ਨੇ ਹੀ ਤਾਰਨਾ ਸਾਰਿਆਂ ਨੂੰ, ਨਾਮ ਜਪ ਨੇ ਹੀ ਤਾਰਨਾ। ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਮਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਜੈ। ਉਹ ਕਿਆ ਬਾਤ ਹੈ, ਰਿੰਕੂ ਗਰੋਵਰ ਜੀ। ਹੋਰ ਜੀ, ਕੀ ਹਾਲ ਚਾਲ ਨੇ ਰਿੰਕੂ ਜੀ? ਜੈ ਮਾਤਾ ਦੀ, ਜੈ ਮਾਤਾ ਦੀ। ਆ ਹੀ ਗਏ ਤੁਸੀਂ ਲਾਈਵ 'ਚ, ਹੈਂ? ਹੋਰ ਠੀਕ ਠਾਕ ਮਹਾਰਾਜ? ਘਰ ਪਰਿਵਾਰ ਵਧੀਆ ਵੀਰੇ? ਪੂਰੇ ਪਰਿਵਾਰ ਨੂੰ ਜੈ ਮਾਤਾ ਦੀ ਰਿੰਕੂ ਜੀ। ਤੇ ਪਰਮਾਤਮਾ ਕਰੇ ਤੁਹਾਡਾ ਚੈਨਲ ਵਧੀਆ ਤਰੱਕੀ ਤੇ ਚੱਲੇ, ਕਾਮਯਾਬ ਹੋਵੇ, ਹਨਾ। ਚੱਲ ਜੂਗਾ ਵੀਰੇ, ਲਾਈਵ ਕਰ ਲਿਆ ਕਰੋ ਤੁਸੀਂ, ਲਾਈਵ ਕਰਿਆ ਕਰੋ ਤੁਸੀਂ, ਆਪ ਲਾਈਵ ਹੋ ਜਾਇਆ ਕਰੋ। ਜਾਂ ਆ ਜਿਓ ਤੁਸੀਂ ਇੱਥੇ ਕਦੇ, ਮਾਰਿਓ ਗੇੜਾ ਚੰਗਾ, ਆਪਣੇ ਵਿਸ਼ਵਕਰਮਾ ਮੰਦਿਰ, ਜਲਾਲ ਵਾਲੇ ਸੰਤਾਂ ਦਾ ਡੇਰਾ। ਸਬਸਕ੍ਰਾਈਬ ਕਰ ਗਿਆ ਤੂੰ, ਥੋੜ੍ਹਾ ਜਿਹਾ ਸਬਸਕ੍ਰਾਈਬ ਕਰਵਾ ਦਿਓ। ਉਹ ਮਾਲਕ ਨੇ ਆਪੇ ਕਰਵਾ ਦੇਣਾ ਵੀਰੇ, ਆਪੇ ਰਾਹ ਮਿਲ ਜਾਂਦਾ ਹੁੰਦਾ। ਰਿੰਕੂ ਜੀ, ਤੁਸੀਂ ਮਾਰਿਓ ਗੇੜਾ ਚੰਗਾ ਇੱਧਰ ਕਦੇ। ਅੱਜ ਤਾਂ ਸ਼ਾਮ ਦਾ ਅੱਜ ਦੀਵਾਨ ਸੀਗਾ ਪ੍ਰੋਗਰਾਮ, ਉੱਧਰ ਜਾਣਾ। ਤੇ ਆਪਣੇ ਵਿਸ਼ਵਕਰਮਾ ਮੰਦਿਰ ਆ ਜਾਇਆ ਕਰੋ ਤੁਸੀਂ, ਸੁਬਾਹ ਦੇ ਟਾਈਮ ਆ ਜਾਇਆ ਕਰੋ ਚਾਹੇ। ਇੱਥੇ ਹੁੰਨੇ ਆਪਾਂ, ਇੱਥੇ ਸੇਵਾ ਤੇ ਹੁੰਨੇ ਹਾਂ। ਇੱਥੇ ਡਿਊਟੀ ਲਾਈ ਵੀ ਹੈ ਬਾਬਾ ਜੀ ਨੇ। ਵਿਸ਼ਵਕਰਮਾ ਮੰਦਿਰ ਆਪਣਾ ਪ੍ਰਤਾਪ ਨਗਰ। ਸਬਸਕ੍ਰਾਈਬਰ ਹੋ ਜਾਣਗੇ, ਕੋਈ ਚੱਕਰ ਨਹੀਂ। ਬਾਕੀ ਰਿੰਕੂ ਵੀਰੇ, ਮੈਂ ਇੱਥੇ ਹੀ ਹੁੰਨਾ ਸਵੇਰੇ ਸਵੇਰੇ ਕੀ, ਸਾਰਾ ਇੱਥੇ ਹੀ ਹੁੰਨੇ ਆ ਸੇਵਾ ਤੇ। ਆ ਜਾਇਓ ਫਿਰ, ਬੈਠ ਕੇ ਕੋਈ ਨਾ ਕੋਈ ਗੱਲਬਾਤ, ਕੋਈ ਸਲਾਹ ਹੋ ਜਾਂਦੀ ਹੈ, ਹਨਾ, ਕੋਈ ਨਾ ਕੋਈ ਰਾਹ ਮਿਲ ਜਾਂਦਾ ਫਿਰ। ਬਾਕੀ ਮੇਰੇ ਲਈ ਜੋ ਵੀ ਸੇਵਾ ਹੋਈ ਦੱਸਿਓ ਜ਼ਰੂਰ, ਕੋਈ ਗੱਲ ਨਹੀਂ।
ਹੋਰ ਰਿੰਕੂ ਭਰਾ, ਕੋਈ ਨਵੀਂ ਤਾਜ਼ੀ? ਆ ਕੇ ਜਾਇਓ ਰਿੰਕੂ ਜੀ, ਆਪਣਾ ਵਿਸ਼ਵਕਰਮਾ ਮੰਦਿਰ, ਹਨੂੰਮਾਨ ਮੰਦਿਰ ਹੈ ਨਾ, ਪ੍ਰਤਾਪ ਨਗਰ, ਆ ਕੇ ਜਾਇਓ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਬਾਕੀ ਚੈਨਲ ਦੀ ਟੈਨਸ਼ਨ ਨਾ ਲਓ, ਚੈਨਲ ਚੱਲ ਪਊਗਾ। ਚਲੋ। ਅੱਛਾ, ਘਰੇ ਹੀ ਹੋ? ਆ ਜਾਓ ਫਿਰ, ਇੱਥੇ ਹੀ ਆਪਾਂ। ਹੁਣ ਆ ਜਾਊਂਗਾ। ਆ ਜਾਓ, ਆ ਜਾਓ, ਆ ਜਾਓ ਮਹਾਰਾਜ, ਆ ਜਾਓ, ਆ ਜਾਓ, ਆ ਜਾਓ। ਆ ਜਾਣਾ। ਹਾਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ। ਬਾਕੀ ਜੇ ਮੇਰਾ ਭਰਾ ਕੋਈ ਲਾਈਵ ਦੇਖ ਰਿਹਾ ਤਾਂ ਵੀਰੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰ ਲਿਆ ਕਰੋ। ਤੇ ਆਹ ਆਪਣੇ ਭਰਾ ਨੇ ਰਿੰਕੂ ਗਰੋਵਰ ਜੀ, ਇਹ ਵੀ ਬਠਿੰਡਾ ਤੋਂ। ਬਹੁਤ ਵਧੀਆ ਇਹਨਾਂ ਨੇ ਮਾਤਾ ਰਾਣੀ ਦਾ ਜੋ ਹੈ ਨਾ, ਇਹਨਾਂ ਨੇ ਆਪਣਾ ਚੈਨਲ ਸਟਾਰਟ ਕੀਤਾ ਇਹਨਾਂ ਨੇ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਖੁਸ਼ ਰੱਖੇ।
ਬਾਕੀ ਜੇ ਹੋਰ ਕੋਈ ਮੇਰਾ ਭਰਾ ਲਾਈਵ ਦੇਖ ਰਿਹਾ ਤਾਂ ਵੀਰੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਗੱਲਬਾਤ ਕਰਿਆ ਕਰੋ ਕੋਈ ਮਾਲਕ ਦੇ ਨਾਂ ਦੀ, ਰੱਬ ਦੇ ਨਾਂ ਦੀ। ਇਹ ਦੁਨੀਆਦਾਰੀ ਇੱਦਾਂ ਹੀ ਚੱਲੀ ਜਾਣੀ ਹੈ। ਇੱਕ ਦੂਸਰੇ ਦੀ ਸਪੋਰਟ ਕਰਿਆ ਕਰੋ, ਇੱਕ ਦੂਸਰੇ ਦੀ ਹੈਲਪ ਕਰਿਆ ਕਰੋ, ਹੈ ਨਾ। ਉਹ ਕਹਿੰਦਾ 1 ਰੁਪਈਆ ਉਹਦੇ ਕੋਲੇ, 1 ਰੁਪਈਆ ਮੇਰੇ ਕੋਲੇ, 1 ਰੁਪਈਆ ਮੈਂ ਉਹਨੂੰ ਦੇਤਾ, ਉਹਨੇ ਆਪਣੇ ਵਾਲਾ ਮੈਨੂੰ ਦੇਤਾ, ਹਿਸਾਬ ਬਰਾਬਰ, ਲੇਕਿਨ ਕੰਮ ਬਣ ਗਿਆ, ਕੰਮ ਬਣ ਜਾਂਦੇ ਆ ਜੀ। ਵਾਹਿਗੁਰੂ ਬੋਲ ਮਨਾ, ਸਤਿਗੁਰ ਬੋਲ ਮਨਾ ਰੇ। ਕੱਟੇ ਜਾਣ 84 ਦੇ ਗੇੜੇ, ਸਭ ਗੇੜੇ ਕੱਟੇ ਜਾਂਦੇ ਜਦੋਂ ਮਾਲਕ ਦਾ ਨਾਮ ਧਿਆਉਂਦੇ। ਬੰਦਾ ਬੇਵਜ੍ਹਾ ਉਲਝਿਆ ਹੋਇਆ, ਬੰਦਾ ਬੇਵਜ੍ਹਾ ਉਲਝਿਆ ਹੋਇਆ।